ਗੱਲ ਦੋਸਤੋ, ਮੈਂ ਤੁਹਾਡਾ ਆਪਣਾ ਭਰਾ Kala_muktsaria01। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ, ਆਪਾਂ ਦੱਸਿਆ ਸੀ ਕਿ ਹਰ ਮੰਗਲਵਾਰ ਪਿੰਡ ਖਾਰੇ ਬੱਕਰਾ ਮੰਡੀ ਲੱਗਿਆ ਕਰੂਗੀ। ਅੱਜ ਪਹਿਲੀ ਬੱਕਰਾ ਮੰਡੀ ਸੀ ਦੋਸਤੋ, ਉਦਘਾਟਨ ਕਰਨ ਲੱਗੇ ਆ ਪਹਿਲੀ ਬੱਕਰਾ ਮੰਡੀ ਦਾ ਪਿੰਡ ਖਾਰੇ। ਬਾਈ ਸੁੱਖੇ ਤੋਂ ਕਟਾਉਣ ਲੱਗੇ ਆ ਰੀਬਨ। ਕੱਟ ਦੋ ਬਾਈ।
ਵਧਾਈਆਂ ਬਾਈ, ਵਧਾਈਆਂ ਬਾਈ ਆਪਾਂ ਨੂੰ ਸਾਰਿਆਂ ਨੂੰ। ਆਪਾਂ ਇਹੀ ਬੇਨਤੀ ਕਰਦੇ ਹਾਂ ਵੀਰੇ ਕਾਲੇ ਵੀ ਆਪਾਂ ਕੋਈ ਐਡੇ ਵੱਡੇ ਬੰਦੇ ਨੇ ਵੀ ਜੇ ਆਪਾਂ ਇਹਨੂੰ, ਇਹਨਾਂ ਨੇ ਆਪਾਂ ਨੂੰ ਮਾਣ ਸਨਮਾਨ ਦਿੱਤਾ ਵੀ ਬਾਈ ਤੂੰ ਸਾਡੇ ਨਾਲ ਪੁਰਾਣਾ ਬੰਦਾ ਸਾਡੇ ਨਾਲ ਖੜਾ ਵੀ ਇਹ ਤੈਨੂੰ, ਮੈਂ ਕਿਹਾ ਯਾਰ ਮੈਂ ਤਾਂ ਛੋਟਾ ਜਿਹਾ ਬੰਦਾ ਹਨਾ ਬਾਈ, ਤੇ ਜੇ ਕੋਈ ਭੈਣ ਭਰਾ ਕੋਈ ਹੈਗਾ ਤੇ ਜੇ ਕਿਸੇ ਕੋਈ ਗੁੱਸਾ ਨਾ ਕਰੇ, ਆਪਾਂ ਨੂੰ ਸਾਰੇ ਭਰਾ ਇੱਕੋ ਜਿਹੇ ਆ।
ਹਾਂਜੀ। ਹਾਂਜੀ,
ਤੇ ਇਹਦੇ ਨਾਲ ਭਰਾ ਨਾਲ ਆਪਾਂ ਪਿਛਲੇ ਕਈ ਸਾਲਾਂ ਤੋਂ 3 2.5 3 ਸਾਲਾਂ ਤੋਂ ਵੀ ਜਾਣੀ ਕਿ ਜਿਵੇਂ ਆਪਾਂ ਨੂੰ ਸੁਖਣੇ ਬਾਈ ਮੰਡੀ ਲਾਉਂਦਾ, ਉੱਥੇ ਵੀ ਆਪਾਂ ਬਾਈ ਨਾਲ ਖੜੇ ਆ ਪੁਰਾਣੇ, ਤੇ ਅੱਜ ਵੀ ਇਹਨੂੰ ਬਾਈ ਨੂੰ ਵਧਾਈਆਂ ਦਿੰਦੇ ਆ। ਤੇ ਹਰੇਕ ਬੱਕਰੀ ਪਾਲਕ ਵੀਰਾਂ ਨੂੰ ਇਹੀ ਬੇਨਤੀ ਕਰਦੇ ਆ, ਖਾਰੇ ਹਰ ਮੰਗਲਵਾਰ ਤੇ ਐਤਵਾਰ ਮੰਡੀ ਲੱਗਦੀ ਬਾਈ, ਜ਼ਰੂਰ ਆਇਆ ਕਰੋ, ਠੀਕ ਹੈ ਵੀਰੇ।
ਠੀਕ ਹੈ ਜੀ। ਕੱਟ ਦੇ ਬਾਈ ਰੀਬਨ।
ਖੜ ਜਾ ਇੱਕ ਮਿੰਟ ਬਾਬਾ।
ਆ ਬਾਈ ਜਿੰਨਾ ਕੁ ਦਾਸ ਤੋਂ ਸਰਦਾ ਸੀਗਾ ਤੇ ਤੁਹਾਡੇ ਕੋਲ, ਠੀਕ ਹੈ ਬਾਈ।
ਲੈ ਬਈ, ਹਾਂ ਲੈ ਬਈ,
ਮਾਨ ਸਨਮਾਨ ਕੀਤਾ ਬਾਈ ਕਿੰਨੇ ਦਾ ਬੋਲ।
ਮਾਨ ਸਨਮਾਨ ਕੀਤਾ। ਲੈ ਬਈ, ਤਾੜੀਆਂ ਮਾਰ ਦੋ ਬਈ, ਤਾੜੀਆਂ।
ਤਾੜੀਆਂ। ਵਾ ਖਾਲਾ ਵੀ ਚਲ
ਖਾ ਲਾ ਖਾ ਲਾ ਬਈ।
ਪਹਿਲਾਂ ਮੰਡੀ ਲਾਉਣ ਵਾਲਾ ਦਾ ਕਰਵਾਉਣੇ ਆ।
ਸਹੀ ਹੈ, ਸਹੀ ਹੈ।
ਇਹ ਸਾਡਾ ਛੋਟਾ ਵੀਰ ਆ, ਆਹ ਸਾਡਾ ਵੱਡਾ ਭਰਾ।
ਵਿਸ਼ਾਲ ਕਿਚਨੀ
ਹਾਂ ਬਾਈ ਪਰਵਿੰਦਰ,
ਵਧਾਈਆਂ ਬਾਈ ਤੁਹਾਨੂੰ ਸਾਰਿਆਂ ਨੂੰ, ਠੀਕ ਆ।
ਚੱਕੋ।
ਚਲੋ ਬਾਈ।
ਲੈ ਬਾਈ ਨੇ 2100 ਰੁਪਏ ਨਾਲ ਬਾਈ ਨੇ ਉਦਘਾਟਨ ਕੀਤਾ ਬਾਈ ਸੁੱਖੇ ਨੇ।
ਚੱਲ ਹੁਣ ਇੱਕ ਲੱਡੂ ਨੂੰ ਸੱਤ ਥਾਂ ਵੰਡਤਾ।
ਠੀਕ ਆ ਜੀ, 2100 ਰੁਪਏ ਨਾਲ। ਠੀਕ ਆ ਜੀ।
ਬਾਈ 10 ਦੀ ਜਿੰਨੀ ਕੁ ਪਹੁੰਚ ਸੀ ਆਪਦੀ ਕਿਰਤ
ਬਾਕੀ ਸਾਰਿਆਂ ਨੂੰ ਇਹ ਹੈ।
ਨਹੀਂ ਨਹੀਂ, ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ।
ਕਮਾਈ ਦੇ ਵਿੱਚੋਂ ਆਪਾਂ ਦਿਲੋਂ ਬੰਦਿਆਂ ਨਾਲ ਪਿਆਰ ਕੀਤਾ।
ਜੀ ਆਇਆਂ ਨੂੰ, ਤੁਸੀਂ ਪਹੁੰਚੇ ਹੋ।
ਇਹਨਾਂ ਨੇ ਆਪਾਂ ਨੂੰ ਇੰਨਾ ਕੁ ਮਾਣ ਸਨਮਾਨ ਬਖਸ਼ਿਆ, ਜਿੰਨੀ ਕੁ ਦਾਸ ਕੋਲੇ ਆਪਦੀ ਪੂੰਜੀ ਸੀ ਉਨੀ ਆਪਦੀ ਗੁੰਜਾਇਸ਼ ਕੱਢ ਕੇ 2100 ਰੁਪਇਆ ਦਾਸ ਕੋਲੇ ਜਿੰਨੀ ਕੁ ਆਪਦੀ ਗੁੰਜਾਇਸ਼ ਸੀ ਉਹ ਆਪਾਂ ਵੀ ਦੇ ਦਿੱਤਾ।
ਹਾਂਜੀ, ਠੀਕ ਹੈ ਜੀ।
ਬਹੁਤ ਬਹੁਤ ਵਧਾਈਆਂ ਬਾਈ। ਚਲੋ ਖੁਸ਼ ਰਹੋ।
ਲੈ ਵੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹਰ ਐਤਵਾਰ ਵੀ ਪਿੰਡ ਖਾਰੇ ਬੱਕਰਾ ਮੰਡੀ ਲੱਗਦੀ ਆ ਤੇ ਮੰਗਲਵਾਰ ਵੀ ਲੱਗਿਆ ਕਰੂਗੀ। ਅੱਜ ਪਹਿਲੀ ਬੱਕਰਾ ਮੰਡੀ ਸੀ, ਉਦਘਾਟਨ ਕੀਤਾ। ਬਾਈ ਤੁਸੀਂ ਦੇਖ ਸਕਦੇ ਹੋ ਬਹੁਤ ਚੰਗੇ ਸੋਹਣੇ ਜਾਨਵਰ ਵੀ ਆਏ ਆ, ਸੌਦੇ ਵੀ ਚੰਗੇ ਹੋ ਗਏ ਆ। ਲੈ ਵੀ ਦੋਸਤੋ, ਤੁਸੀਂ ਦੇਖ ਸਕਦੇ ਹੋ ਇੱਧਰ ਜਾਨਵਰ ਵੀ ਖੜੇ ਆ ਸਾਰੇ, ਸੌਦੇ ਵੀ ਚੰਗੇ ਹੋਏ ਆ। ਤੇ ਇਹਦੀ ਲੋਕੇਸ਼ਨ ਤੁਹਾਨੂੰ ਦੱਸ ਦਿੰਦੇ ਆ ਫੇਰ ਇੱਕ ਵਾਰ। ਜਦੋਂ ਆਪਾਂ ਮੁਕਤਸਰ ਤੋਂ ਕੋਟ ਨੂੰ ਜਾਂਦੇ ਜਾਂ ਕੋਟ ਤੋਂ ਮੁਕਤਸਰੋਂ ਨੂੰ ਆਉਂਦੇ ਆ ਦੋਸਤੋ, ਰਸਤੇ ਦੇ ਵਿੱਚ ਪਿੰਡ ਖਾਰਾ ਆਉਂਦਾ। ਇਹ ਖਾਰੇ ਦਾ ਜਿਹੜਾ ਮੇਨ ਗੁਰਦੁਆਰਾ ਸਾਹਿਬ ਆ, ਉਹਦੇ ਬਿਲਕੁਲ ਬੱਕਰਾ ਮੰਡੀ ਸਾਹਮਣੇ ਲੱਗਦੀ ਆ। ਇਧਰ ਦੋਸਤੋ ਚਾਹ ਨਾਲ ਆਪਾਂ ਲੱਡੂ ਚਲਾਤੇ ਆ, ਤੁਸੀਂ ਦੇਖ ਸਕਦੇ ਹੋ। ਬਹੁਤ ਬਹੁਤ ਧੰਨਵਾਦ ਕਰਦੇ ਆ ਆਪਾਂ ਸਾਰੇ ਸੱਜਣ ਮਿੱਤਰ, ਸਾਰੇ ਭਰਾਵਾਂ ਦਾ, ਜਿਹੜੇ ਆਪਦਾ ਕੀਮਤੀ ਸਮਾਂ ਕੱਢ ਕੇ ਅੱਜ ਪਿੰਡ ਖਾਰੇ ਬੱਕਰਾ ਮੰਡੀ ਦੇ ਉਦਘਾਟਨ ਤੇ ਪਹੁੰਚੇ ਆ, ਆਪਦੇ ਜਾਨਵਰ ਲੈ ਕੇ ਆਏ ਆ। ਤੇ ਬਾਈ ਜੀ ਤੁਸੀਂ ਜ਼ਰੂਰ ਪਹੁੰਚਿਆ ਕਰਨਾ, ਹਰ ਐਤਵਾਰ ਪਿੰਡ ਖਾਰੇ ਬੱਕਰਾ ਮੰਡੀ ਲੱਗਦੀ ਆ।